ਲਓ ਵੀ ਦੋਸਤੋ, ਆਹ ਪੱਠ ਦਾ ਸੌਦਾ ਹੋਇਆ ਸੁਖਨਾ ਅਬਲੂ ਬੱਕਰਾ ਮੰਡੀ ਵਿਖੇ ਤੇ ਸਵੇਰ ਸਵੇਰ ਦਾ ਟਾਈਮ ਆ ਤੇ ਬਾਈ ਰਾਜੂ ਸੁਖਨਾ ਅਬਲੂ ਇਹਨੇ ਵੇਚੀ ਆ ਤੇ ਅੰਕਲ ਛੱਤਿਆਣੇ ਵਾਲੇ ਨੇ ਲਈ ਆ। ਬਾਈ ਰਾਜੂ ਆਪਣੀ ਸੀ ਨਾ ਇਹ?
ਹਾਂਜੀ ਹਾਂਜੀ ਬਾਈ।
ਤੇ ਬਾਈ ਕਿੰਨੇ ਦੀ ਵੇਚਤੀ?
ਇਹ ਬ- ਤਾਏ ਨੇ ਲਿਖਾਈ ਕਰਾਈ ਆ ਬਾਈ।
ਠੀਕ ਆ।
ਤੇ ਅਠਾਹਠ ਸੌ ਰੁਪਈਆ ਆਪਾਂ ਨੂੰ ਤਰਦਾ ਦੇਤਾ।
ਅਠਾਹਠ ਸੌ ਯਾਨੀ ਸੱਤ ਹਜ਼ਾਰ, ਸੱਤ ਹਜ਼ਾਰ ਦੀ ਹੋ ਗਈ।
ਸੱਤ ਹਜ਼ਾਰ ਦੀ। ਹਾਂਜੀ ਹਾਂਜੀ ਬਾਈ ਜੀ।
ਠੀਕ ਆ ਤਾਂ ਅ, ਅੰਕਲ ਜੀ ਠੀਕ ਆ, ਜਾਇਜ਼ ਆ। ਬਹੁਤ ਸੋਹਣੀ ਪੱਠ ਆ, ਕੰਨ ਕੁੰਨ ਬਹੁਤ ਚੰਗਾ ਤੇ ਚਿੱਟੀ ਅੱਖ ਦੀ ਆ, ਮੂੰਹੋਂ ਖੀਰੀ ਆ।
ਪਚੱਤਰ ਸੌ ਰੁਪਈਆ ਮੰਗਿਆ ਜੀ ਬਾਈ ਆਪਾਂ।
ਠੀਕ ਆ ਯਾਰ, ਤੇਰੀ ਵੇਚ ਹੀ ਬਾਈ ਇਹੋ ਜੀ ਆ, ਜਦੋਂ ਜਾਇਜ਼ ਪੈਸੇ ਮੰਗਦਾ ਅਗਲਾ ਤੇ ਲਾਉਣ ਵਾਲਾ ਵੀ ਫਿਰ ਜਾਇਜ਼ ਲਾਉਂਦਾ।
ਪਤਾ ਕੀ ਗੱਲ ਆ, ਹੁਣ ਮੈਂ ਪਚੱਤਰ ਸੌ ਮੰਗਿਆ, ਕਈ ਬੰਦੇ ਪੈਂਤੀ ਸੌ ਲੈ ਲਾ ਯਾਰ। ਆਪਾਂ ਉਹ ਗੱਲ ਤਾਂ ਗਲਤ ਨਹੀਂ ਕਰਨਾ ਕਰੀਆਂ ਲੈਣ ਵੇਲੇ ਤੇ ਨਾ ਵੇਚਣ।
ਹਾਂ, ਨਹੀਂ ਨਹੀਂ, ਸਹੀ ਆ, ਸਹੀ ਆ। ਵਪਾਰ ਆਪਦੀ ਆਪਦੇ ਢੰਗ ਹੁੰਦੇ ਆ
ਹਾਂਜੀ ਹਾਂਜੀ, ਬਿਲਕੁਲ।
ਦੋਨੇ ਖੁਸ਼ ਹੋਣ ਫੇਰ ਸਵਾਦ ਆਉਂਦਾ।
ਤੇ ਕਈ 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 ਪੰਦਰਾਂ ਹਜ਼ਾਰ ਮੰਗ ਲੈਂਦੇ ਆ ਤੇ ਫਿਰ ਲਾਉਣ ਵਾਲਾ ਕੀ ਕਰੂਗਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ।
ਲੈਣ ਵਾਲੇ ਨੂੰ ਤੇ ਦੇਣ ਵਾਲੇ ਨੂੰ ਦੋਨਾਂ ਨੂੰ ਸਵਾਦ ਆਵੇ ਨਾ।
ਤੇਰੀ ਜੀ ਭਰਾਵਾ ਸਿਫਤਾਂ ਮੈਂ ਤੇ ਭੋਮਾ ਕਰ ਦਿੰਦੇ ਨੇ ਵੀ ਨਖਰਾ ਬਾਹਲਾ ਉੱਚਾ ਇਹਦਾ।
ਹਾਂ ਹਾਂ, ਸਹੀ ਆ, ਬਹੁਤ ਵਧੀਆ ਬਈ,
ਨਖਰਾ ਵੇਖ ਲਓ ਕਿੰਨੀਆਂ ਬੱਕਰੀਆਂ ਖੜੀਆਂ ਜੀ, ਕਿਸੇ ਨਾਲ ਰਲਦਾ ਵੇਖੇ ਤੂੰ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਹੈ ਪੱਠ।
ਤੇ ਨਖਰੇ ਦੇ ਪੈਸੇ ਦਿੱਤੇ ਪੁੱਤ,
ਬਸ ਫਿਰ ਮੈਂ ਵੀ
ਹਾਂ,
ਬਿਨਾਂ ਨਖਰੇ ਤੋਂ ਤਾਂ ਮੈਂ ਵੀ ਨਹੀਂ ਲੈਂਦਾ।
ਲਾਏ ਤਾਂ ਪੈਂਹਠ ਸੌ ਗਲਤ ਨਹੀਂ ਲਾਏ ਸੀ ਨੂੰ, ਪੈਂਹਠ ਸੌ ਮੈਂ ਵੀ ਲਾਇਆ ਸੀ।
ਜਿਹੜੇ ਜਾਨਵਰ ਨਵਾਇਸ਼ਾਂ ਚ ਆਉਂਦੇ ਆ,
ਨਹੀਂ, ਨਖਰੇ ਵਾਲੀ ਫੜਦਾ ਮੈਂ ਵੀ ਚੀਜ਼, ਬਿਨਾਂ ਨਖਰੇ ਤੋਂ ਤਾਂ ਮੈਂ ਵੀ ਨਹੀਂ ਫੜਦਾ, ਤੈਨੂੰ ਪਤਾ ਨਾਲ
ਹਾਂ,
ਹਾਂ, ਨੰਬਰਾਂ ਨੰਬਰਾਂ ਦਾ ਹੀ ਮੁੱਲ ਆ, ਕਈ ਕਿਸੇ ਪਾਸੋਂ ਨੰਬਰ।
ਮੇਰਾ। ਹਾਂ, ਨਖਰੇ ਦਾ ਹੀ ਮੁੱਲ ਹੈ।
ਹਾਂ
ਬੋਕੜੇ ਬੁੜੇ ਦੇ ਨਖਰੇ ਕਰ ਕਰਕੇ ਕਾਲੇ ਤੇ ਚਿੱਟੇ, ਚਿੱਟੇ ਤੇ ਫੇਰ ਕਾਲੇ ਆਈ ਜਾਂਦੇ ਆ।
ਹਾਂ, ਠੀਕ ਆ,
ਸਾਡੇ ਤਾਂ ਜੀ ਆਉਂਦੇ ਹੀ ਆ, ਪਰ ਅਸੀਂ ਵੀ ਤਾਏ ਦੇ ਡੇਕਾਂ 'ਚ ਬੱਜੇ ਸੀ।
ਹਾਂ, ਸਹੀ ਆ, ਸਹੀ ਆ। ਬਹੁਤ ਬਹੁਤ ਧੰਨਵਾਦ।
ਚਲੋ ਮਹਾਰਾਜ ਸਭ ਨੂੰ ਭਜਾਵੇ ਜੀ।
ਹਾਂ,
ਲਓ ਵੀ ਅਗਲਾ ਸੌਦਾ ਤੁਹਾਨੂੰ ਆਹ ਵਿਖਾਉਣੇ ਆ।
ਸੁਣੋ ਯਾਰ, ਇੱਧਰ ਆ, ਇੱਧਰ ਆ,
ਹਾਂ ਬਾਈ,
ਇੱਧਰ ਆ ਜਾ, ਇੱਧਰ ਗਾਂਹ ਹੋ ਜਾ ਮੋਟੂਆ ਜਾ। ਇਹਨਾਂ ਦਾ ਵਟਾਂਦਰਾ ਹੋ ਰਿਹਾ ਸੀ ਜੀ, ਮੈਂ ਦੱਸਦਾ ਤੁਹਾਨੂੰ ਗੱਲ।
ਕਿਹੜੀ ਬੱਕਰੀ ਆ? ਅੱਛਾ ਜੀ, ਠੀਕ ਹੈ, ਠੀਕ ਆ।
ਆਹ ਬੱਕਰੀ ਹੈ ਇਹਦੀ, ਉਹ ਚਿੱਟੀ ਹੈ।
ਉਹ ਪਰੇ ਖੜੀ ਯਾਰ
ਚਿੱਟੀ ਹੈ ਤੈਨੂੰ ਮੈਂ ਹੋਰ ਕੀ
ਆਹ
ਉਹ ਜਾ
ਸਾਲਿਆ।
ਬੱਕਰੀ ਰਾਜੀ ਦੀ ਆ,
ਕੰਜਰੇ, ਮੈਂ ਤਾਂ ਆਹ ਬਣਾਈ ਖੜਾ ਹੈਗਾ।
ਰੋਈ ਜਾਂਦਾ ਮੈਂ।
ਉਹ ਤਾਂ ਗੱਭਣਾ ਬੱਕਰੀ, ਉਹ ਤਾਂ ਸੱਲੀ ਹੈ,
ਆਹ ਬੱਕਰੀ ਰਾਜੀ ਦੀ ਆ, ਚਿੱਟੀ ਗੱਭਣ।
ਮਹੀਨਾ ਰਹਿ ਗਿਆ।
ਉਹ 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 ਗੱਭਣਾ ਠੀਕ ਆ। ਤੇ ਮੈਂ
ਤੇ ਬਾਈ ਜੀ ਆਹ
ਤੂੰ ਅਸੀਂ ਤੇ ਸੌਦਾ
ਮੈਂ ਤਾਂ ਆਹ ਵੇਖੀ ਸੀਗੀ, ਉਹ
ਨਹੀਂ ਨਹੀਂ
ਉਹ ਤਾਂ
ਚਿੱਟੀ ਬੱਕਰੀ,
ਇਹ ਹੁੰਦੀ ਕਦੋਂ ਦੇ ਬਣਾ ਦਿੰਦੇ ਜੀ ਤੈਨੂੰ
ਬਣਾ ਲਈ।
ਮੈਂ ਫਿਰ ਇਹ ਭੁਲੇਖਾ
ਮੈਂ ਤੈਨੂੰ ਉਹਦੇ ਫੜਾਉਂਦਾ, ਤੈਨੂੰ
ਫੜ।
ਰਹਿ ਗਿਆ।
ਜਾ ਯਾਰ,
ਅੱਛਾ, ਦੋ ਪੱਠਾਂ ਨਾਲ ਹੁੰਦਾ।
ਇਹ ਦਿੰਦਾ ਸੀ ਪੰਜ ਹਜ਼ਾਰ ਰੁਪਈਆ,
ਹਾਂ ਤੇ ਬੱਕਰੀ ਹੁਣ ਤਾਂ ਵੇਖ ਲਈ
ਠੀਕ ਆ।
ਮੈਂ ਬੱਕਰੀ ਵੇਲੀ ਮੈਂ ਬਣਾਈ ਸੀ, ਆਹ ਪੱਠ ਮਖਾ ਜੀ ਲੈਂਦਾ ਖਾਣੀ।
ਕਿਹੜੀ ਬੱਕਰੀ ਇਹ ਤੂੰ ਨਾਲ ਆਇਆ ਤੈਨੂੰ ਮੈਂ
ਹੁਣ ਸੁਣ ਲਾ, ਮੈਂ ਸੌਦਾ ਕਰਾਤਾ ਸੀ ਛੇ ਹਜ਼ਾਰ ਰੁਪਈਆ ਨਾਲ ਦੇਣਾ ਕਰ ਲਿਆ ਸੀ।
ਅੱਛਾ,
ਛੇ ਹਜ਼ਾਰ ਰੁਪਈਆ ਇਹ ਆਦਾ ਬਾਈ ਯਾਰ ਨਿਬੇੜ ਦੇ ਤੂੰ।
ਹਾਂ,
ਛੇ ਹਜ਼ਾਰ ਰੁਪਈਏ ਜੇ ਨਿਬੇੜਦਾ ਇਹ ਆਦਾ ਤਾਂ ਮੈਂ ਵੱਡੀ ਦਾ ਮਾਰੀ ਦਾ, ਮੈਨੂੰ ਬੱਕਰੀ ਦਾ ਨੀ ਭੁਲੇਖਾ ਬਾਈ, ਬੱਕਰੀ ਵਾਕਿਆ ਚੰਗੀ ਹੈ।
ਅੱਛਾ, ਹਾਂ,
ਯਾਰ ਬੱਕਰੀ ਦਾ ਵੇਚ ਕੇ
ਉਹ ਇਹ ਦਸ ਮੰਗਦਾ, ਇਹ ਛੇ ਤੇ ਆ, ਪੰਜ ਤੇ ਆ ਗਿਆ, ਛੇ ਦਾ ਮੈਂ ਇਹਨਾਂ ਦਾ ਫੈਸਲਾ ਕਰਦਾ ਸੀ। ਹੁਣ ਇਹ ਇਹ ਕਹਿੰਦਾ ਵੀ ਮੈਂ ਦੇਣੀ ਨਹੀਂ, ਮੈਨੂੰ ਘਾਟਾ ਪੈਂਦਾ ਹੈਗਾ,
ਠੀਕ ਆ।
ਯਾਰ ਤੂੰ ਬੱਕਰੀ ਵੇਖ ਲੈ, ਛੇ ਦਾ ਨਾਲ
ਫਰਕ ਪੈਂਦਾ ਹੈਗਾ।
ਤਾਇਆ ਹੁਣ ਤਾਂ ਥੋੜੇ ਹੀ ਨੇ ਲੈ ਜੂ ਨਾ ਭੱਜ ਸੀ ਗੱਲ ਭੁਲੇਖੇ ਚ।
ਪੱਠਾਂ ਕਿਹੜੀਆਂ?
ਆਹ ਗਿਣ ਕਿੰਨੇ ਆ? ਪੈਂਤੀ ਸੌ ਮੈਨੂੰ ਲੱਗਦੀ ਹੈ, ਤਿੰਨ ਹਜ਼ਾਰ ਹੋਰ ਦਵਾ ਦਿਆਂ। ਉਹ ਪੱਚੀ ਸੌ ਸੀਗਾ, ਬਸ ਠੀਕ ਹੈ, ਪੈਂਹਠ ਸੌ ਹੋ ਗਿਆ।
ਨਹੀਂ ਨਹੀਂ, ਉਹ
ਲੈ ਦਸ ਹਜ਼ਾਰ ਫਿਰ ਹੋਰ ਕੀ ਹੈ ਫਿਰ ਹੋਰ?
ਚੱਲ ਪੰਚਾਇਤ ਨੇ ਫੈਸਲਾ ਪੰਜ ਸੌ ਸੀ ਕਹਿ ਕੇ ਤੋਂ ਬੁਲਾਤਾ।
ਹਾਂ,
ਉਹ ਨਹੀਂ ਯਾਰ ਤਾਇਆ ਪਤਾ
ਉਹ ਯਾਰ ਕੋਈ ਨਹੀਂ, ਫਿਰ ਪੈਂਹਠ ਸੌ ਕਰਤਾ ਜੀ ਤੈਨੂੰ।
ਉਹ ਪੈਂਹਠ ਸੌ ਹੋ ਗਿਆ ਤੈਨੂੰ, ਹੋਰ ਦੱਸ।
ਆ ਤੇ ਮੈਂ ਸਾਢੇ ਸਤਾਰਾਂ ਦੀ ਸਾਢੇ ਸਤਾਰਾਂ ਦੀ ਲਈ ਆ ਤੈਨੂੰ ਮੈਂ।
ਮੈਂ ਉਧਰ ਪੁੱਛਿਆ ਵੀ ਨਹੀਂ ਫਿਰ ਉਹਨੂੰ।
ਯਾਰ ਬੱਕਰੀ ਦਾ ਭੁਲੇਖਾ ਕਰਕੇ ਪੰਜ ਸੌ ਵਧਾਤਾ ਜੀ ਤੈਨੂੰ।
ਹਾਂ, ਪੰਜ ਸੌ ਮੈਂ ਵਧਾਤਾ ਤੇਰਾ, ਉਹ ਮੈਂ ਉਹਨੂੰ ਪੁੱਛਿਆ ਵੀ ਨਹੀਂ ਧਰਮ ਨਾਲ।
ਹਾਂ,
ਮੈਂ ਨਹੀਂ ਪੁੱਛਿਆ ਉਹਨੂੰ, ਮੈਂ ਪੰਜ ਮੈਂ ਤਾਂ ਬੱਕਰੀ ਬਣਾਈ ਖੜਾਈ, ਮੈਨੂੰ ਨਹੀਂ ਵਾਪਸ ਰੱਬ ਨੂੰ ਜਾਣ ਦੇਣੀ, ਮੈਨੂੰ ਪਤਾ ਨਹੀਂ ਇਸ ਗੱਲ ਦਾ। ਬੱਕਰੀ ਚੰਗੀ ਹੈ, ਉਹ ਮੇਰੇ ਸਾਹਮਣੇ ਲਈ ਇਹਨੇ, ਲਈ ਸਤਾਰਾਂ ਦੀ ਇਹਨੇ।
ਪੰਜ ਸੌ ਦਾ ਰੌਲਾ
ਹੂੰ
ਆ ਤਾਏ ਨੂੰ ਪੁੱਛ ਲੈ ਯਾਰ।
ਹਾਂ ਨਹੀਂ, ਸਤਾਰਾਂ ਦੀ ਲਈ ਹੈ, ਤੈਨੂੰ ਮੈਂ ਦੱਸਦਾ ਜਦੋਂ ਲਈ ਹੈ, ਗੁੜੀ ਵਾਲੇ ਮੁੰਡੇ ਤੋਂ ਮੈਂ ਹੀ ਦਵਾਈ ਹੈ,
ਆ ਲੈ ਯਾਰ ਤਾਏ, ਜਿਹਦਾ ਤੇਰਾ ਚਿੱਤ ਮੰਨਿਆ ਤਾਂ ਹਾਂ ਕਰਦੀ, ਜੇ ਨਾ ਮੰਨਿਆ ਤਾਂ ਨਾ ਕਰਦੀ।
ਸਤਾਰਾਂ ਦੀ ਲਈ ਹੈ।
ਸੱਤ ਹਜ਼ਾਰ ਰੁਪਿਆ ਦੇ ਦੇ, ਨਾਲ ਉਹਨੂੰ ਲਿਖਾਈ ਉਹ ਤੋਂ ਮੈਂ ਕਰਾ ਦੂੰਗਾ।
ਚੱਲ ਬਸ ਠੀਕ ਹੈ, ਰੱਖ।
ਲੈ ਫੜੋ ਹੋ ਗਈ ਬਾ, ਫੜ ਲੈ ਯਾਰ।
ਲਿਖਾ।
ਹੋ ਗਿਆ, ਚੱਲ ਪਾਲਾ ਪਾਲਾ ਯਾਰ।
ਹਾਂ ਠੀਕ ਹੈ।
ਇਹਨੇ ਬਹੁਤ ਵਧੀਆ ਹੋਇਆ, ਚੰਗੀ ਹੈ ਪਾ ਬੱਕਰੀ ਨਹੀਂ, ਮੈਂ ਤਾਂ ਆਹ ਬਣਾਈ ਖੜਾ ਸੀਗਾ।
ਲਓ ਵੀ ਸੌਦਾ ਹੋ ਗਿਆ।
ਇਹ ਤਾਇਆ ਵਾ ਬੱਕਰੀ
ਚੱਲ ਸੁਣੋ
ਉਹ ਬਾਈ
ਸਾਰੀ ਇਹਦੇ ਸਾਹਮਣੇ
ਸੁਣੋ,
ਮੰਦਰਾ ਕਿਵੇਂ ਕਰਾਤਾ ਅੰਕਲ, ਕਿਵੇਂ ਹੋ ਗਿਆ?
ਲਈ ਬੱਕਰੀ। ਪਤਾ ਨਹੀਂ ਮੈਂ
ਇਹ ਦੋ ਪੱਠਾਂ ਬਾਈ ਕੋਲੇ, ਓਏ ਸੁਣੋ ਯਾਰ, ਦੋ ਪੱਠਾਂ ਕਾਲੀਆਂ ਬਾਈ ਕੋਲੇ ਰੱਜੀ ਨੂੰ ਦਵਾਤੀਆਂ, ਸੱਤ ਹਜ਼ਾਰ ਰੁਪਈਆ ਦਵਾਤਾ ਰੱਜੀ ਨੂੰ।
ਅੱਛਾ ਠੀਕ ਆ, ਠੀਕ ਆ।
ਆਹ ਬੱਕਰੀ ਬਾਈ ਨੂੰ ਦਵਾਤੀ,
ਲਓ ਲਿਖਾਈ ਰਾਜੀ ਨੇ ਕਰਾਉਣੀ।
ਲਿਖਾਈ ਰਾਜੀ ਨੇ ਕਰਾਉਣੀ।
ਬਹੁਤ ਬਹੁਤ ਧੰਨਵਾਦ।
ਰਾਜੀ ਨੇ ਕਰਾਉਣੀ, ਦੋਨਾਂ ਪਾਸੇ ਲਿਖਾਈ ਰਾਜੀ ਕਰਾਊ।
ਪੱਠਾਂ ਵਿਖਾਉਣੇ ਆ ਤੁਹਾਨੂੰ।
ਆਹ ਬੱਕਰੀ ਦਿੱਤੀ ਹੈ ਬਾਈ ਨੂੰ, ਗੱਭਣ ਹੈ।
ਪੈਸੇ ਆ ਗਏ ਬਾਈ ਕੋਲੇ?
ਹਾਂ,
ਦੂਜੀ ਅਗਲੀ ਮੰਡੀ ਦੇਣੇ ਤਿੰਨ ਪੈਂਤੀ ਸੌ ਆ ਗਿਆ।
ਚਲੋ ਠੀਕ ਆ ਬਾਈ, ਠੀਕ ਆ।
ਦੂਜੀ ਅਗਲੀ ਮੰਡੀ ਦੇਣਾ ਇਹਨੇ,
ਚਾਰ ਹਜ਼ਾਰ ਰਾਜੀ ਦੇਣ ਦਾ,
ਪੱਠਾਂ
ਚਾਰ ਹਜ਼ਾਰ ਰੁਪਈਆ ਰਹਿ ਗਿਆ,
ਤਿੰਨ ਹਜ਼ਾਰ ਅਗਲੀ
ਪੱਠਾਂ ਵੀ ਤੁਹਾਨੂੰ ਵਿਖਾਉਣੇ ਤੇ ਬੱਕਰੀ ਵੀ ਦੁਬਾਰਾ ਦਿਖਾਉਣੇ ਦੋਸਤੋ।
ਪੈਂਤੀ ਸੌ ਆ ਗਿਆ।
ਆਹ ਬੱਕਰੀ ਆ ਜੀ, ਬਹੁਤ ਚੰਗੀ ਗੱਭਣ ਬੱਕਰੀ ਆ ਤੇ ਹਾਂ, ਸੰਜਾਫ ਜਿਹਾ ਰੰਗ ਆ, ਚਿੱਟੇ
ਗੱਭਣ ਹੈਗੀ? ਨਹੀਂ,
ਗੱਪਣਾ ਭਰਾਵਾ ਚਾਰ
ਰੰਗ ਦੀ।
ਨਹੀਂ ਗੱਭਣ ਗੱਭਣ।
ਹਾਂ ਤੈਨੂੰ ਦੱਸੀ ਤਾਂ ਨਾ ਕਿੱਥੇ ਵੇਚ ਦੂੰ।
ਲਓ ਜੀ, ਆਹ ਦੋ ਪੱਠਾਂ, ਇੱਕ ਤਾਂ ਆਹ ਬੱਕਰੀ ਆ ਦੇਸੀ, ਇੱਕ ਆ, ਦੋ ਪੱਠਾਂ ਤੇ ਨਾਲ ਨਾਲ ਸੱਤ ਹਜ਼ਾਰ ਰੁਪਈਆ। ਤੇ ਸੌਦਾ ਤੁਹਾਨੂੰ ਵਿਖਾਤਾ, ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਵਾਂ। ਲਓ ਵੀ ਮਿੱਤਰੋ, ਇੱਕ ਆਹ ਸੌਦਾ ਹੋਇਆ ਸੁਖਨਾ ਅਬਲੂ ਬੱਕਰਾ ਮੰਡੀ ਤੇ। ਬੱਕਰਾ ਲਿਆ ਸੀ ਬਾਈ ਮੰਦਰ ਚੁੱਗਿਆਂ ਵਾਲਾ। ਆ ਜਾ ਬਾਈ ਉਰੇ। ਤੇ ਅੱਛਾ ਬਾਈ ਮੰਦਰ ਆਪਣਾ ਸੀ ਬੱਕਰਾ, ਤੇ ਕਿੰਨੇ ਦਾ ਵੇਚਤਾ ਬਾਈ?
ਹਾਂਜੀ ਬਾਈ, ਪੰਤਾਲੀ ਸੌ ਦੇ ਲਿਆ ਜੀ, ਪੰਤਾਲੀ ਸੌ ਦੇ ਦਿੱਤਾ ਇੱਥੇ।
ਠੀਕ ਆ, ਉਹ ਜਿਹੜੀ ਲਿਖਾਈ ਤੈਨੂੰ ਪਊ ਸੀ ਉਹ ਇਹਨਾਂ ਨੂੰ ਪਾਤੀ।
ਉਹ ਇਹਨਾਂ ਨੂੰ ਦਿੱਤੀ ਬਸ, ਲਿਖਾਈ ਬਚੀ ਇਕੱਲੀ।
ਪੂਰੇ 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 ਮਤਲਬ ਵੱਟੇ।
ਕੁਛ ਨਹੀਂ ਕਮਾਇਆ ਇਹਦੇ ਜੇ ਤੇ ਇੱਕ ਬਸ ਮਿਸ਼ਰੀ ਨਾਲ ਸੌਦਾ ਕਰਨ ਦਾ ਸ਼ੌਂਕ ਹੀ ਸੀਗਾ ਸਾਨੂੰ।
ਹਾਂ, ਤੇ ਬਾਈ ਆਪਾਂ ਕਿਹੜਾ ਪਿੰਡ ਆਪਣਾ?
ਬੜੰਗ ਖੇੜਾ ਜੀ, ਬੜੰਗ ਖੇੜਾ।
ਵੜਿੰਗ ਖੇੜਾ। ਅੱਜ ਕਾਰੀ ਨਾਗ ਲਾਇਆ ਬਾਈ ਤੁਸੀਂ ਇੱਥੋਂ, ਤੇ ਠੀਕ ਮਿਲ ਗਿਆ ਬੱਕਰਾ ਬਾਈ ਤੈਨੂੰ? ਪੰਜ ਚਾਰ ਸੌ ਮੰਦਾ ਹੀ ਮਿਲ ਗਿਆ। ਧੰਨਵਾਦ ਬਾਈ। ਲਓ ਵੀ ਦੋਸਤੋ, ਅੱਜ ਦਿਨ ਸੋਮਵਾਰ ਆ ਤੇ ਸੋਮਵਾਰ ਵਾਲੇ ਦਿਨ ਪਿੰਡ ਸੁਖਨਾ ਅਬਲੂ ਵਿਖੇ ਬੱਕਰਾ ਮੰਡੀ ਲੱਗਦੀ ਆ। ਸਾਰਾ ਦਿਨ ਪਹਿਲਾਂ ਖੁੱਲੇ ਸੌਦੇ ਹੁੰਦੇ, ਉਸ ਤੋਂ ਬਾਅਦ ਬੋਲੀ ਹੁੰਦੀ ਆ। ਦੋਸਤੋ, ਬੋਲੀ ਦਾ ਟਾਈਮ ਹੋ ਚੁੱਕਿਆ ਤੇ ਆਹ ਬੋਲੀ ਤੁਹਾਨੂੰ ਲਾਈਵ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਤੇ ਇੱਕ ਬਾਈ ਜੀ ਬੇਨਤੀ ਸੁਣ ਲਓ, ਜਿੰਨੇ ਵੀ ਮੇਰੇ ਵਪਾਰੀ ਵੀਰ ਇੱਥੇ ਆਏ ਆ, ਵੀ ਮੰਡੀ ਓਨਰਾਂ ਵੱਲੋਂ ਬੇਨਤੀ ਆ ਵੀ ਚੱਲਦੀ ਬੋਲੀ ਦੇ ਵਿੱਚ ਕੋਈ ਬਾਹਰ ਸੌਦਾ ਨਾ ਕਰੇ, ਫੇਰ ਕੋਈ ਨਾ ਆਖੇ ਵੀ ਪੰਦਰਾਂ ਸੌ ਰੁਪਈਆ ਜੁਰਮਾਨਾ ਕੀਤਾ ਜਾਊਗਾ। ਉਸ ਤੋਂ ਬਾਅਦ ਕਰ ਸਕਦਾ ਜਾਂ ਉਦੋਂ ਪਹਿਲਾਂ ਕੋਈ ਵੀ ਵੀਰ ਸੌਦਾ ਕਰ ਸਕਦਾ। ਤੇ ਹੁਣ ਬੋਲੀ ਤੋਂ ਬਾਅਦ ਸੌਦੇ ਹੋਣਗੇ, ਪਹਿਲਾਂ ਹੁਣ ਬੋਲੀ ਹੋਊਗੀ। ਤੇ ਚਲੋ ਬਾਈ ਜੀ ਕਰੋ ਬਾਈ ਬੋਲੀ ਸ਼ੁਰੂ।
ਪਹਿਲਾਂ ਐ ਵੇਖੋ ਬਾਈ, ਕੱਲੇ ਦਾ ਸੌਦਾ ਕਰਨ ਤੁਸੀਂ ਕਿ ਇਕੱਠੇ ਵੇਚਣੇ ਆ?
ਇਹਨੇ ਕੱਲੇ ਨੂੰ ਚਾਰ
ਇਹ ਕਹਿੰਦਾ ਇਕੱਠੇ ਵੇਚਣੇ ਆਉਂਦੇ ਸੀ, ਉਹ ਕਹਿੰਦੇ ਇਕੱਠੇ ਵੇਚਣੇ ਸੀ ਯਾਰ। ਗੱਲ ਮੁੱਕ
ਮੈਂ ਕੱਲੇ ਪਹਿਲਾਂ ਕੱਲਾ ਕੱਲਾ ਕਰ
ਫਿਰ ਇੱਕ ਇੱਕ ਕਰਕੇ ਕਰ ਲਾ ਵੀਰੇ।
ਫਿਰ ਕੱਲਾ ਕੱਲਾ ਕਰ ਲਓ ਜਾਂਦਾ ਬਾਈ ਯਾਰ।
ਇਹਦਾ ਲਾ ਦੇ ਕਾਲੇ ਦਾ। ਛੇ ਹਜ਼ਾਰ, ਬਾਹਠ ਸੌ, ਪੈਂਹਠ ਸੌ,
ਬਾਹਠ ਸੌ ਕਰੋ, ਛਿਆਹਠ ਸੌ ਕਰ ਦੇ,
ਛਿਆਹਠ ਸੌ,
ਛਿਆਹਠ ਸੌ, ਸੱਤ ਹਜ਼ਾਰ, ਸੱਤ ਹਜ਼ਾਰ, ਇਕਹੱਤਰ ਸੌ ਯਾਰ,
ਇਕਹੱਤਰ ਸੌ,
ਬਹੱਤਰ ਸੌ ਕਰ ਯਾਰ,
ਬਹੱਤਰ ਸੌ। ਕਿੰਨਾ ਬਈ ਤੇਰਾ?
ਬਹੱਤਰ ਸੌ, ਬਹੱਤਰ ਸੌ ਇੱਧਰ ਚੌਹੱਤਰ ਸੌ ਹੋ ਗਿਆ।
ਚੁਹੱਤਰ ਸੌ,
ਚਲੋ ਚਲਾਓ ਚਲਾਓ, ਕੋਈ
ਉਹਦਾ ਚੁਹੱਤਰ ਸੌ ਆ ਬਾਈ।
ਪਝੱਤਰ ਸੌ,
ਗੱਲ ਨਹੀਂ।
ਪਝੱਤਰ ਸੌ ਰਾਜੀ ਦਾ, ਪਝੱਤਰ ਸੌ ਰਾਜੀ, ਪਚੱਤਰ ਸੌ ਰਾਜੀ, ਪਚੱਤਰ ਸੌ।
ਚੱਲ ਲੈ ਹੁਣ ਕੱਲਾ ਆਉਂਦਾ ਸੀ ਲੈਣ ਨੂੰ।
ਕੱਲੇ ਦਾ ਹੁਣ ਲਾਤਾ ਸੀ ਆਪਾਂ ਨੂੰ ਦੇ ਦਿੰਦਾ, ਆਪਾਂ ਕਿਹੜਾ ਵੀਹ ਅੱਠ ਦਿਨ ਕਿਹੜਾ ਦੇ ਦੂਗਾ ਤੇ ਨਾ ਦਿੰਦਾ ਹੁਣ ਚੱਲ ਚੱਲ
ਪਚੱਤਰ ਸੌ। ਚਾਲੀ ਹਜ਼ਾਰ ਪਚੱਤਰ ਸੌ।
ਆਪ ਚੱਲਣ ਦੇ ਫਿਰ।
ਹਾਂ ਬਾਈ, ਹੈਗਾ ਕੋਈ ਪਚੱਤਰ ਸੌ ਦਿੱਤੇ?
ਪਚੱਤਰ ਸੌ ਦੋ, ਪਚੱਤਰ ਸੌ ਤਿੰਨ।
ਹਾਂ ਬਾਈ, ਕੀ ਇਰਾਦਾ?
ਹੁਕਮ ਕਰਿਓ।
ਕਿੰਨੇ ਦਾ ਦੇਣਾ ਬਾਈ?
ਲੈ ਬਾਈ।
ਲੈ ਇਹਦਾ ਵੀ ਲੈ ਵੀ ਇਹਦਾ ਕਰਿਓ।
ਲਓ ਵੀ ਬਾਈ ਜਗਰੂਪ ਸਿੰਘ ਮੱਲਣ ਤੇ ਸੁਖਦੇਵ ਮੜਾਕ, ਇਹਨਾਂ ਦਾ ਮਾਨ ਸਨਮਾਨ ਕਰਨ ਲੱਗੇ ਆ। ਉਸ ਦਿਨ ਇਹ ਆਏ ਨਹੀਂ ਸੀ ਨਵੇਂ ਸਾਲ ਵਾਲੇ ਦਿਨ, ਤੇ ਇਹਨਾਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ। ਤੇ ਬਾਈ ਦੇ ਤਾਂ ਫੋਟੋ ਪਹੁੰਚ ਗਈ ਸੀਗੀ ਤੇ ਬਾਈ ਨੂੰ ਤਾਂ ਸ਼ੀਲਡ ਦੇ ਰਹੇ ਆ ਤੇ ਦੂਜੇ ਬਾਈ ਨੂੰ ਮੈਡਲ ਪਾ ਰਹੇ ਆ। ਬਹੁਤ ਵਧੀਆ ਸੌਦੇ ਕਰਦੇ ਆ ਇਹ। ਬਹੁਤ ਬਹੁਤ ਧੰਨਵਾਦ ਬਾਈ ਜੀ।
ਇਹਨਾਂ ਨੂੰ ਵੀ ਦੇਵਾਂਗੇ ਸ਼ੀਲਡ ਆਪਾਂ ਸਾਰਿਆਂ ਨੂੰ।
ਬਸ ਨਹੀਂ ਸਾਂਝਾ ਬੰਦਾ ਮੁਕਾ ਦੂਗਾ, ਉਹ ਗਲਤ ਮੁਕਾਊਗਾ।
ਜਿਹੜੀ ਗੱਲ ਮੈਂ
ਮੰਡੀ ਦਾ ਪ੍ਰਧਾਨ
ਯਾਰ, ਆਪਾਂ ਉਹਦੇ ਮੂੰਹ ਦੀ ਕਦਰ ਰੱਖਦੇ ਨੇ, ਬੈਠੇ ਨੇ ਪੰਜ ਸੌ ਘਟਾਤਾ, ਆਪਾਂ ਬੋਲੇ ਨੂੰ ਵੀ ਕੀ ਕਰਨਾ।
ਨਹੀਂ ਫਿਰ ਆਪਾਂ ਵੀ ਤੈਨੂੰ ਕੱਚੀ
ਜਿਹੜਾ ਕਰਤਾ ਸੋ ਕਰਤਾ, ਆਪਾਂ ਨਹੀਂ ਬੋਲਦੇ।
ਵਟਾਂਦਰਾ ਹੈ।
ਚੱਲ ਤਾਰਾ ਕਿ ਤਲੀ ਤੇ
ਲਿਖਾਈ ਆਪਦੀ ਆਪਦੀ ਦੋਨਾਂ।
ਲਿਖਾਈ ਆ।
ਹਾਂ ਹਾਂ ਸਹੀ ਹੈ।
ਇਹ ਤੂੰ ਪਾਲ ਹਜੇ ਨਹੀਂ ਮੈਂ ਕਰੂੰਗਾ ਹੁਣ।
ਚਾਚਾ ਬਣ ਕੇ। ਇਹਦੇ ਨਾਲ ਮੇਰੀ ਨਾ ਖੰਡ ਮਿਸ਼ਰੀ ਨਾਲ ਪ੍ਰੇਮ ਹੈ, ਮੈਂ ਉਹ ਨਹੀਂ ਗੱਲ।
ਉਹ ਮਿਸਰੀ ਖਵਾਊਗਾ ਤੈਨੂੰ, ਮਿਸਰੀ ਖਵਾਊਗਾ। ਉਹ ਮਿਸਰੀ ਲੈਣ ਚੱਲੇ, ਉਹ ਲੈ ਕੇ ਆਉਂਦਾ ਤੇਰੇ ਹੱਥਾਂ ਨੂੰ ਫੜਾ ਪੈਸੇ।
ਚੁੱਪ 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 ਕਰ, ਚੁੱਪ ਕਰ, ਤੇ ਮੱਥਾ ਮੁੱਠੀ ਪੈ ਜਾਣੀ ਇੱਕ।
ਪੈਸੇ ਤਾਂ ਫੜ।
ਨੇੜ ਦੇ ਨਵੇੜ ਦੇ ਤਾਇਆ।
ਮੈਂ ਇੰਨਾ ਵੀ ਪਾਣਾ ਲੈਣਾ।
ਲੈ ਫੜ ਬੰਦਰੇ।
ਰੋਈ ਜਾਂਦੇ, ਕੋਈ ਗੱਲ ਨਹੀਂ, ਮੈਂ ਹੱਸਦਾ।
ਹੱਥ ਕੱਢ, ਹੱਥ ਕੱਢ ਲੈ, ਹੱਥ ਕੱਢ।
ਬੋਲੀ ਨਾ ਬੋਲਾ ਨਾ ਕਰੀ ਤੂੰ, ਪੰਦਰਾਂ ਸੌ ਰੁਪਏ ਨਾਲ ਦੇ।
ਬਸ ਸਹੀ ਹੈ ਮੰਦਰ।
ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਜਿਹੜਾ ਕੋ ਹੋ ਗਿਆ। ਸਹੀ ਆ, ਸਹੀ ਆ, ਸਹੀ ਆ।
ਨਹੀਂ ਨਹੀਂ
ਨਹੀਂ, ਅੱਜ ਮੰਨਦਾ
ਦੋ ਗਿਆ ਸੀ, ਦੋ ਹਜ਼ਾਰ ਹੋਊਗਾ।
ਸਹੀ ਆ, ਸਹੀ ਆ, ਪੰਦਰਾਂ ਸੌ ਸਹੀ ਆ।
ਪਹਿਲਾਂ ਬੋਲ ਦੀ ਕਦਰ ਰੱਖਤੀ, ਮੈਂ ਤੇਰੇ ਬੋਲ ਦੀ ਪਹਿਲਾਂ ਕਦਰ ਰੱਖਤੀ ਪੰਜ ਸੌ ਦੀ, ਮੈਂ ਬੋਲਿਆ ਨਹੀਂ ਵੀ ਮੇਰੇ ਪਿਓ ਮਾਂ ਸਮਾਨ ਜਿਹੜੇ ਨੇ।
ਠੀਕ ਹੈ ਚਾਚਾ, ਹੁਣ ਤਾਂ ਨਾ ਮੇਰਾ ਕਸੂਰ ਕੋਈ।
ਬਾਹਰ ਡੇਢ ਸੌ
ਉਹ ਲਿਖਾਈ ਕਰਦੇ ਯਾਰ, ਲਿਖਾਈ ਕਰਾ ਦੀ ਯਾਰ, ਲਿਖਾਈ ਕਰਾ ਦੂਗਾ।
ਪੈ ਗਿਆ ਪੰਤਾਲੀ ਦੇ।
ਇਹਨੂੰ ਮੈਂ ਕਿੱਥੇ ਵੇਚੇ? ਪੰਤਾਲੀ ਸੌ ਦਾ ਰੱਖ ਹੀ ਲਵੇ, ਮੈਨੂੰ ਖਰੇ ਭਰੀ ਦੇ ਦੇ, ਇਹ ਰੱਖ ਲੈ ਪੰਤਾਲੀ ਸੌ ਦਾ ਉਹਦਾ।
ਉਹ ਸਹੀ ਆ, ਪੰਦਰਾਂ ਸੌ ਰੁਪਇਆ ਸਹੀ ਆ।
ਇਹਨੂੰ
ਆਹ ਬੱਚੇ ਨਾਲ ਸੌਦਾ ਹੁੰਦਾ ਜੀ ਦੋਸਤੋ, ਬਹੁਤ ਸ਼ਾਨਦਾਰ ਬੱਚਾ ਹੈ।
ਬਰੀ ਗਿਆ, ਹੋਰ ਕੀ ਹੋ ਗਿਆ? ਤੀਜ ਨੂੰ ਮਰਜ਼ੀ ਦੇ ਮੈਂ ਛੇ ਹਜ਼ਾਰ ਮੇਰਾ ਨਗਦੀ ਵਿਕੀ ਜਾਂਦਾ। ਮੈਂ ਤਾਂ ਇਹਦੇ ਮੂੰਹ ਨਹੀਂ ਝਾਕਦਾ ਵੀ ਜਿਹਨੇ ਲੈ ਗਿਆ ਠੀਕ ਆ।
ਚੱਲ ਸਤਾਰਾਂ ਸੌ ਹੋ ਗਿਆ, ਆ ਫੜ ਯਾਰ।
ਮੈਨੂੰ ਇੱਕ ਗੱਲ ਆ ਯਾਰ, ਤਾਂ ਹੁਣ ਮੈਂ ਤੇਰਾ ਮਾਨ ਰੱਖ ਦਿੰਦਾ, ਜਿਹਦਾ ਦੋ ਹਜ਼ਾਰ ਰੁਪਏ ਦੇਣਾ ਨੇ, ਦੋਨੇ ਪਾਸੇ ਦੀ ਲਿਖਾਈ ਮੈਂ ਕਰਾ ਦੂੰਗਾ, ਇੰਨੀ ਛੋੜ ਹੈ ਇਹਨੂੰ ਤੇ ਨਹੀਂ ਬੱਕਚਾ ਬਸ ਇਹ ਗੱਲ ਆ ਮੇਰੇ ਕੋਲ, ਹੁਣ ਮੈਨੂੰ ਕਹੀ ਨਾ ਕੋਈ
ਉੱਥੇ ਹੀ ਹੋ ਗਿਆ ਕੰਮ।
ਦੋ ਸੌ ਲਿਖਾਈ ਦਾ ਗੱਲ ਤਾਂ ਸੁਣ ਤੂੰ ਮੇਰੀ ਗੱਲ ਇੱਕ ਮਿੰਟ।
ਕਹੀ ਨਾ, ਮੈਂ ਤੈਨੂੰ ਗੱਲ
ਉਹ ਦੋ ਸੌ ਵੀ ਪੈ ਗਿਆ, ਕਿੰਨਾ ਹੋ ਗਿਆ?
ਇੱਕ ਤਾਂ ਮੇਰੀ ਗੱਲ ਸੁਣ ਲੈ।
ਦੋ ਸੌ ਪੈ ਗਿਆ ਉਹ ਤੇ ਦੋ ਸੌ ਆ ਚਾਰ
ਯਾਰ ਭਲਾ ਪੰਜ ਸੌ ਪੈ ਗਿਆ, ਭਲਾ ਪੰਜਾਹ ਸੌ ਪੈ ਗਿਆ, ਜਦੋਂ ਮੈਂ ਤੈਨੂੰ ਗੱਲ ਇੱਕ ਮੁਕਾਤੀ ਨਾ।
ਸੌ ਰੁਪਏ ਹੀ ਹੈ।
ਭਾਈ ਯਾਰ, ਮੈਂ ਤੈਨੂੰ ਗੱਲ ਹੀ ਮੁਕਾਤੀ ਜਦੋਂ ਹੁਣ ਮੈਨੂੰ ਬਿੰਦੇ ਬਿੰਦੇ ਛੇੜੀ ਨਾ ਚੇਤਾ ਚਿੱਤ ਮੰਨਦਾ ਤਾਂ ਲਿਖਾਈ ਦੋਨੇ ਪਾਸੇ ਦੀ ਕਰਾ ਦੂ, ਰੁਪਿਆ ਦੋ ਹਜ਼ਾਰ ਫੜਾ ਦੇਣੇ।
ਫੜਾ ਦੇ ਕੋਈ ਦੇ।
ਉਹ ਦੇਣ ਦੇ ਨਗਦ ਆਪਾਂ ਜਿਆਦਾ ਮਾਨ ਕਾ ਤੋੜਨਾ ਨਹੀਂ।
ਓਏ
ਖੜ ਜਾ ਇੱਕ ਮਿੰਟ।
ਉਹ ਨਹੀਂ, ਹੁਣ ਨਹੀਂ, ਮੈਂ ਹੁਣ ਮੈਂ ਲੈਣਾ ਨਹੀਂ ਮੇਰਾ ਯਾਰ
ਮਾਨ ਤਾਂ ਤੇਰਾ ਟੋਲਾਂਗੇ ਯਾਰ। ਹੈ।
ਐਨੀ ਜਦਾਈ ਕਾਹਨੂੰ ਕਰਦਾ ਫਿਰ?
ਮਾਨ ਹੁੰਦਾ ਬੰਦੇ ਦਾ ਯਾਰ।
ਸਹੀ ਗੱਲ ਬਾਈ, ਹੋਰ ਤੋਂ ਸ਼ੁਰੂ ਕਰ ਲਓ ਫਿਰ ਯਾਰ, ਛੱਡ ਪਰੇ, ਹੋਰ ਤੋਂ ਸ਼ੁਰੂ ਕਰ।